ਉਨਤਾਲੀ ਹਜ਼ਾਰ ਦੀ ਗੱਡੀ ਆਪਾਂ ਵੀਡੀਓ 'ਚ ਅੱਜ ਤੁਹਾਨੂੰ ਦਿਖਾਵਾਂਗੇ ਜੀ, ਜਮਾਂ ਸਸਤੀ ਮਾਲਕ ਨੇ ਵੇਚਣੀ ਹੈ। ਬਾਕੀ ਹੋਰ ਵੀ ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਇਲਾਕੇ 'ਚੋਂ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਅਪ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਸੀਂ ਵੀ ਆਪਦੀ ਕੋਈ ਮਸ਼ੀਨਰੀ ਜਿਵੇਂ ਕੋਈ ਗੱਡੀ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ, ਪੰਜ ਤੋਂ ਸੱਤ ਫੋਟੋਆਂ ਤੇ ਸਾਰੀ ਜਾਣਕਾਰੀ ਆਪਣੇ ਕੋਲੇ ਆਪਣੇ ਵਟਸਅਪ ਨੰਬਰ ਤੇ ਭੇਜ ਦਿਓ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲੀ ਗੱਡੀ ਆਪਾਂ ਵਰਨਾ ਲੈ ਕੇ ਪਹੁੰਚੇ ਹਾਂ, ਇਹਦੀ ਗੱਲਬਾਤ ਸਾਰੀ ਕਰਦੇ ਹਾਂ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਮਾਲਕ ਨੇ ਭੇਜੀ ਆਪਣੇ ਕੋਲੇ ਵੇਚਣ ਵਾਸਤੇ, ਪੰਜਾਬ ਨੰਬਰ ਦੀ ਹੈ ਜੀ, ਚਿੱਟੇ ਰੰਗ ਦੀ ਹੈ, ਘਰ ਦੀ ਗੱਡੀ ਹੈ, ਮਾਲਕ ਦੀ ਪਰਸਨਲ ਹੈ ਜੀ। ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਤਰਨ ਤਾਰਨ ਮਾਲਕ ਦਾ ਏਰੀਆ ਗਾ। ਗੱਡੀ ਘਰੇ ਖੜੀ ਹੈ, ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਗੱਡੀ ਨੂੰ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ ਜੀ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆ ਜਾਓ ਤਰਨ ਤਾਰਨ ਤੇ ਗੱਡੀ ਨੂੰ ਦੇਖ ਲਓ, ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਟਰਾਈ ਲੈ ਲਿਓ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਡੀਲ ਫਾਈਨਲ ਕੀਤੀ ਜਾਊਗੀ। ਅਠਾਨਵੇਂ ਸੱਤ ਸੌ ਬਹੱਤਰ ਪਚੱਤਰ ਨੌ ਸੌ ਦੋ ਬਾਕੀ ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ ਆਪਾਂ, ਬਾਕੀ ਸਾਰੀ ਜਾਣਕਾਰੀ ਵੀ ਮਿਲ ਗਈ। ਬਾਕੀ ਮੈਂ ਉਮੀਦ ਕਰਦਾ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ। ਸਵਿਫਟ ਵੀ ਡੀ ਆਈ ਗੱਡੀ ਤੁਸੀਂ ਦੇਖੋ ਜੀ, ਪੰਜਾਬ ਨੰਬਰ ਦੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਤਿੰਨ ਪਚੱਤਰ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਮਾਲਕ ਨੇ ਕਿਹਾ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘਟਾਇਆ ਜਾਊਗਾ ਰੇਟ, ਘੱਟ ਵੱਧ ਕਰਕੇ ਰੇਟ ਉੱਤੇ ਥੱਲੇ ਕਰਕੇ ਗੱਡੀ ਸੇਲ ਕੀਤੀ ਜਾਊਗੀ ਜੀ। ਬਾਕੀ ਰੇਟ ਦੀ ਗੱਲ ਮੌਕੇ ਤੇ ਕੀਤੀ ਜਾਊਗੀ। ਮਾਲਕ ਕਹਿੰਦੇ ਨੇ ਗੱਡੀ ਨੂੰ ਆ ਕੇ ਇੱਕ ਵਾਰੀ ਦੇਖ ਸਕਦੇ, ਜਿਹਨੂੰ ਗੱਡੀ ਪਸੰਦ ਆਉਂਦੀ ਹੈ। ਬਾਘੇ ਪੁਰਾਣੇ ਘਰੇ ਗੱਡੀ ਖੜੀ ਹੈ, ਤੋਰ ਕੇ ਦੇਖਣੀ ਕਿਸੇ ਨੇ, ਟਰਾਈ ਲੈਣੀ ਹੈ, ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ, ਕਿਸੇ ਨੇ ਇੰਜਣ ਦੇਖਣਾ, ਕਿਸੇ ਨੇ ਗੇਅਰ ਦੇਖਣਾ, ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਪਹਿਲਾਂ ਇੱਕ ਵਾਰੀ ਗੱਡੀ ਦੀ ਟਰਾਈ ਲਓ ਜਾ ਕੇ, ਜਦੋਂ ਪਸੰਦ ਆ ਗਈ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਕੇ ਗੱਡੀ ਦੀ ਡੀਲ ਫਾਈਨਲ ਕਰ ਸਕਦੇ ਹੋ ਜੀ। ਅਠਾਸੀ ਚਾਰ ਸੌ ਸੱਤਰ ਤੇ ਸੋਲਾਂ ਜ਼ੀਰੋ ਗਿਆਰਾਂ ਮਾਲਕ ਦਾ ਇਹ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਹੋਂਡਾ ਦੀ ਸਿਟੀ ਗੱਡੀ ਇੱਕ ਚੈੱਕ ਕਰੋ ਹੁਣ, ਦੋ ਹਜ਼ਾਰ ਪੰਜ ਮਾਡਲ ਮਾਲਕ ਨੇ ਭੇਜੀ ਆਪਣੇ ਕੋਲੇ, ਵਿਕਾਊ ਹੈ ਜੀ ਗੱਡੀ ਇਹ। ਦੋ ਹਜ਼ਾਰ ਛੱਬੀ ਤੱਕ ਇਸ ਗੱਡੀ ਦੀ ਪਾਸਿੰਗ ਮਾਲਕ ਨੇ ਅਪ ਕਰਵਾਈ ਹੋਈ ਸੀਗੀ, ਇਹ ਸਾਲ ਦੀ ਪਾਸਿੰਗ ਹਲੇ ਪਈ ਹੈਗੀ। ਪਚਾਨਵੇਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ, ਪਚਾਨਵੇਂ ਹਜ਼ਾਰ ਦੇ ਵਿੱਚੋਂ ਰੇਟ ਮਾੜਾ ਮੋਟਾ ਘਟਾਇਆ ਜਾਊਗਾ ਜੀ। ਤੇ ਪਟਿਆਲੇ ਗੱਡੀ ਖੜੀ ਹੈ, ਸਟਾਰਟ ਕਰਕੇ ਤੋਰ ਕੇ ਟਰਾਈ ਲੈ ਕੇ ਮਾਲਕ ਕਹਿੰਦੇ ਨੇ ਜਿਵੇਂ ਦੀ ਤਸੱਲੀ ਕਰਨੀ ਹੈ ਉਵੇਂ ਦੀ ਤਸੱਲੀ ਕਰਕੇ, ਤੇ ਜਦੋਂ ਪਸੰਦ ਆ ਗਈ ਗੱਡੀ ਸਾਰਾ ਕੁਝ ਚੈੱਕ ਕਰ ਲਿਆ, ਉਹ ਤੋਂ ਬਾਅਦ ਫਾਈਨਲ ਰੇਟ ਕੀਤਾ ਜਾਊਗਾ ਬਹਿ ਕੇ। ਤੇ ਇੱਕ ਵਾਰੀ ਆ ਕੇ ਦੇਖੋ ਮਾਲਕ ਨੇ ਕਿਹਾ ਹੈਗਾ, ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਮਾਲਕ ਨਾਲ ਤੁਸੀਂ ਸਿੱਧੀ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਆ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਅਪ ਨੰਬਰ ਵੀ ਨੋਟ ਕਰ ਲਿਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਤਾਂ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਆਪਣੇ ਕੋਲੇ ਲਾਜ਼ਮੀ ਭੇਜ ਦਿਓ। ਗੱਲ ਕਰਾਂਗੇ ਜੀ ਆਪਾਂ ਅਗਲੀ ਗੱਡੀ ਦੀ।
ਗੱਡੀਆਂ ਤੁਹਾਨੂੰ ਪਸੰਦ ਆ ਗਈਆਂ ਹੋਣਗੀਆਂ ਜਿੰਨੀਆਂ ਤੁਸੀਂ ਦੇਖੀਆਂ ਤਿੰਨ ਚਾਰ ਗੱਡੀਆਂ। ਹੁਣ ਆਪਾਂ ਰਿਟਜ਼ ਗੱਡੀ ਤੁਹਾਨੂੰ ਦਿਖਾ ਰਹੇ ਹਾਂ ਜੀ। ਰਿਟਜ਼ ਦੀਆਂ ਫੋਟੋਆਂ ਚੈੱਕ ਕਰੋ, ਵੀ ਡੀ ਆਈ ਮਾਡਲ 'ਚ ਦੋ ਹਜ਼ਾਰ ਨੌ ਮਾਡਲ ਹੈ ਤੇ ਅੰਦਰ ਦੀ ਗੱਲ ਕਰੀਏ ਸਕਰੀਨ ਲੱਗੀ ਹੋਈ ਹੈ ਜੀ ਤੇ ਅੰਦਰੋਂ ਕੰਡੀਸ਼ਨ ਬਹੁਤ ਵਧੀਆ ਪਈ ਹੈ। ਨੌ ਮਾਡਲ ਹੈ, ਤੀਹ ਤੱਕਰ ਪਾਸਿੰਗ ਇਹਦੀ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਇੱਕ ਡਿਮਾਂਡ ਹੈ। ਗਿੱਦੜਬਾਹਾ ਮਾਲਕ ਦਾ ਏਰੀਆ ਗਾ। ਗੱਡੀ ਇੱਕ ਨੰਬਰ ਹੈ ਜੀ, ਚਲਾਉਣ 'ਚ ਪੂਰੀ ਵਧੀਆ ਤੇ ਨਾ ਤਾਂ ਕੋਈ ਗਿਲਾਵਟ ਹੈ ਗੱਡੀ 'ਚ, ਨਾ ਕੋਈ ਥੱਲੇ ਨਾ ਕੋਈ ਬਾਹਰੋਂ। ਬਾਕੀ ਤਾਕੀਆਂ ਦੇਖ ਲਓ, ਗੱਡੀ ਦਾ ਰੰਗ ਤੁਸੀਂ ਫੋਟੋਆਂ 'ਚ ਦੇਖ ਰਹੇ ਹੋ, ਬਾਕੀ ਅਸਲ ਤਾਂ ਜ਼ਿਆਦਾ ਜਾ ਕੇ ਪਤਾ ਲੱਗੂਗਾ। ਜੇ ਕਿਸੇ ਨੂੰ ਪਸੰਦ ਆਈ ਹੈ ਇੱਕ ਵਾਰੀ ਮਾਲਕ ਨਾਲ ਪਹਿਲਾਂ ਫੋਨ ਕਰੋ, ਗੱਲਬਾਤ ਕਰਕੇ ਤੇ ਮਾਲਕ ਨੂੰ ਟਾਈਮ ਦੇ ਦਿਓ, ਉਹ ਤੋਂ ਬਾਅਦ ਜਾ ਕੇ ਗੱਡੀ ਨੂੰ ਦੇਖੋ ਜੀ। ਜਾ ਕੇ ਦੇਖੋਗੇ ਪਸੰਦ ਆਉਂਦੀ ਹੈ, ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਰੇਟ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਪਸੰਦ ਆਉਂਦੀ ਹੈ ਘਰੇ ਆਓ, ਅੱਸੀ ਪੰਜ ਸੌ ਛਿਆਲੀ ਤੇ ਉਨਤਾਲੀ ਅੱਠ ਸੌ ਚਾਰ, ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ। ਤੇ ਗੱਲਬਾਤ ਆਪਾਂ ਹੁਣ ਕਰਾਂਗੇ ਜੀ, ਆਪਣੇ ਕੋਲ ਇੱਕ ਵਰਨਾ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ। ਵਰਨਾ ਗੱਡੀ ਹੈ ਜੀ, ਆਹ ਨੰਬਰ ਦੋ ਵਾਲੀ ਹੈ। ਇੱਕ ਪਿੱਛੇ ਤੁਸੀਂ ਵਰਨਾ ਦੇਖੀ ਸੀਗੀ, ਇੱਕ ਆਹ ਵਰਨਾ ਤੁਸੀਂ ਦੇਖ ਰਹੇ ਹੋ ਜੀ। ਮਾਡਲ ਗੱਡੀ ਦਾ ਹੈਗਾ ਜੀ ਦੋ ਹਜ਼ਾਰ ਬਾਰਾਂ ਤੇ ਬਰੇਟਾ ਮੰਡੀ ਮਾਲਕ ਦਾ ਏਰੀਆ ਗਾ। ਗੱਡੀ ਦੀ ਕੰਡੀਸ਼ਨ, ਗੱਡੀ ਦਾ ਰੰਗ, ਗੱਡੀ ਦੀ ਸੰਭਾਈ ਤੁਸੀਂ ਇੱਕ ਵਾਰੀ ਦੇਖੋ ਜੀ। ਬਾਰਾਂ ਮਾਡਲ ਗੱਡੀ ਹੈ, ਬਾਰਾਂ ਮਾਡਲ ਦੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਸੰਭਾਈ ਦੇ ਵਿੱਚ ਗੱਡੀ ਰਹੀ ਹੈ ਜੀ। ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਇਆ ਇੱਕ ਡਿਮਾਂਡ ਪਹੁੰਚੀ ਆ ਓਨਰ ਵੱਲੋਂ। ਤਿੰਨ ਪੱਚੀ ਦੇ ਵਿੱਚੋਂ ਰੇਟ ਘਟਾਇਆ ਜਾਊਗਾ ਜੀ, ਘਾਟਾ ਵਾਧਾ ਕਰਕੇ ਮਾਲਕ ਗੱਡੀ ਆਪਦੀ ਸੇਲ ਕਰ ਦੇਣਗੇ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ ਇੱਕ ਵਾਰੀ ਮਾਲਕ ਦੇ ਨਾਲ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਕਰੋ ਜੀ। ਜਦੋਂ ਫੋਨ ਤੇ ਸਾਰੀ ਗੱਲਬਾਤ ਕਰ ਲਈ ਉਹ ਤੋਂ ਬਾਅਦ ਰੇਟ ਮੁਕਾ ਲਿਓ। ਰੇਟ ਫਾਈਨਲ ਕਰਕੇ ਫਾਈਨਲ ਡੀਲ ਤੁਸੀਂ ਬਹਿ ਕੇ ਕਰ ਲਿਓ, ਮਾਲਕ ਦੇ ਘਰੇ ਜਾ ਕੇ ਮੌਕੇ ਤੇ ਗੱਡੀ ਨੂੰ ਚੈੱਕ ਕਰਕੇ ਸਾਰੀ। ਫਿਰ ਬਾਹਠ ਅੱਠ ਸੌ ਛਿਆਲੀ ਤੇ ਅੜਤਾਲੀ ਛੇ ਸੌ ਚੁਰਾਸੀ ਇਹ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਆ। ਫੋਨ ਜ਼ਰੂਰ ਕਰ ਲਿਓ ਜਾਣ ਤੋਂ ਪਹਿਲਾਂ, ਮਾਲਕ ਨਾਲ ਸਾਰੀ ਗੱਲਬਾਤ ਕਰ ਲਿਓ। ਜਦੋਂ ਗੱਡੀ ਦੀ ਸਾਰੀ ਤਸੱਲੀ ਹੋ ਗਈ, ਕਾਗਜ਼ ਪੱਤਰਾਂ ਦਾ ਸਾਰਾ ਪਤਾ ਲੱਗ ਗਿਆ, ਗੱਡੀ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਉਹ ਤੋਂ ਬਾਅਦ ਟਰਾਈ ਲਿਓ ਜਾ ਕੇ ਤੇ ਸਟਾਰਟ ਕਰਿਓ। ਕਾਗਜ਼ ਪੱਤਰ ਆਪਦੀ ਤਸੱਲੀ ਵਾਸਤੇ ਸਾਰੇ ਚੈੱਕ ਕਰ ਲਿਓ ਤੇ ਦੇਖ ਕੇ ਤੇ ਡੀਲ ਫਾਈਨਲ ਕਰ ਲਿਓ ਬਹਿ ਕੇ। ਤੇ ਆਲਟੋ ਐਲ ਐਕਸ ਆਈ ਗੱਡੀ ਮਾਲਕ ਨੇ ਭੇਜੀ ਆ ਜੀ ਵੇਚਣ ਵਾਸਤੇ ਇੱਕ ਆਲਟੋ ਐਲ ਐਕਸ ਆਈ ਦੋ ਹਜ਼ਾਰ ਸੱਤ ਮਾਡਲ, ਦੋ ਹਜ਼ਾਰ ਸਤਾਈ ਤੱਕ ਪਾਸਿੰਗ। ਜਿਹੜਾ ਗੱਡੀ ਦਾ ਰੇਟ ਹੈ ਜੀ ਉਹ ਮਾਲਕ ਨੇ ਫਿਕਸ ਕਿਹਾਗਾ ਨੱਬੇ ਹਜ਼ਾਰ ਰੁਪਇਆ ਜੀ, ਘੱਟ ਵੱਧ ਹੋਣਾ ਨਹੀਂ ਨਾ ਪਹਿਲਾਂ ਨਾ ਬਾਅਦ ਚ, ਫਿਕਸ ਰੇਟ ਮਾਲਕ ਨੇ ਕਿਹਾਗਾ ਤੇ ਘੱਟ ਵੱਧ ਹੋਣਾ ਨਹੀਂ ਨਾ ਪਹਿਲਾਂ ਨਾ ਬਾਅਦ ਚ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਪਟਿਆਲੇ ਜਾ ਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਕੁਛ ਵੀ ਪੁੱਛਣਾ ਜੀ ਕਾਗਜ਼ ਪੱਤਰਾਂ ਬਾਰੇ, ਗੱਡੀ ਬਾਰੇ, ਤਾਂ ਮਾਲਕ ਨੂੰ ਫੋਨ ਕਰ ਲਿਓ। ਸੱਤ ਮਾਡਲ ਹੈ, ਸਤਾਈ ਤੱਕ ਪਾਸਿੰਗ ਹੈ, ਗੱਡੀ ਸੋਹਣੀ ਹੈ, ਘਰੇ ਖੜੀ ਹੈ ਜੀ। ਚਲਾ ਕੇ ਕੋਈ ਦੇਖਣਾ ਚਾਹੁੰਦਾ, ਕੋਈ ਸਟਾਰਟ ਕਰਕੇ ਦੇਖਣਾ ਚਾਹੁੰਦਾ, ਕਿਸੇ ਨੇ ਟਰਾਈ ਲੈਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖੋ ਜੀ ਪਟਿਆਲੇ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਬਾਕੀ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਕੀ ਕੁਛ ਮਾਲਕ ਕਹਿੰਦੇ ਨੇ।
ਤੇ ਗੱਲਬਾਤ ਕਰਕੇ ਗੱਡੀ ਦਾ ਫਾਈਨਲ ਤੁਸੀਂ ਰੇਟ ਮਾਲਕ ਨਾਲ ਜਾ ਕੇ ਕਰ ਲਿਓ ਜੀ। ਬਾਕੀ ਤਾਂ ਇਹਨਾਂ ਨੇ ਫਿਕਸ ਰੇਟ ਹੀ ਕਿਹਾ, ਬਾਕੀ ਮਾਲਕ ਨਾਲ ਤੁਸੀਂ ਗੱਲ ਕਰੋਗੇ, ਮਾਲਕ ਤੁਹਾਨੂੰ ਸਾਰਾ ਕੁਝ ਕਲੀਅਰ ਕਰ ਦੇਣਗੇ। ਤੇ ਨੰਬਰ ਸਕਰੀਨ ਤੇ ਆ ਮਾਲਕ ਦਾ ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਗੱਡੀਆਂ ਜਿੰਨੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ, ਵਧੀਆ ਲੱਗ ਰਹੀਆਂ ਗੱਡੀਆਂ, ਪਸੰਦ ਆ ਰਹੀਆਂ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜਰੂਰ ਦੱਬ ਦਿਓ। ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜਰੂਰ ਦੱਬ ਦਿਓ। ਬਾਕੀ ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਈ ਘਰ ਹੈ ਜਾਂ ਮਕਾਨ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਉੱਤੇ ਆਪਣਾ ਵਟਸਐਪ ਨੰਬਰ ਲਿਖਿਆ ਰਹਿੰਦਾ ਸੀ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੇ ਗੱਲ ਹੁਣ ਆਪਾਂ ਕਰਾਂਗੇ ਇੱਕ ਆਪਣੇ ਕੋਲੇ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਆ। ਗੱਡੀ ਹੈ ਜੀ maruti ਅੱਠ ਸੌ, ਦੋ ਹਜ਼ਾਰ ਚਾਰ ਮਾਡਲ ਹੈ ਤੇ ਉਨਤਾਲੀ ਹਜ਼ਾਰ ਰੁਪਇਆ ਮਾਲਕ ਨੇ ਇੱਕ ਰੇਟ ਕਿਹਾ ਹੈਗਾ। ਰਾਮਾ ਮੰਡੀ ਗੱਡੀ ਖੜੀ ਹੈ ਜੀ। ਇਹ ਗੱਡੀ ਦੀ ਕੰਡੀਸ਼ਨ ਵਧੀਆ ਹੈਗੀ, ਚਲਾਉਣ 'ਚ ਵਧੀਆ ਹੈ, ਘਰੇ ਗੱਡੀ ਚੱਲੀ ਹੋਈ ਹੈ ਤੇ ਮਾਲਕ ਦੀ ਪਰਸਨਲ ਗੱਡੀ ਹੈ ਇਹ। ਉਨਤਾਲੀ ਹਜ਼ਾਰ ਰੁਪਇਆ ਇੱਕ ਡਿਮਾਂਡ ਮਾਲਕ ਨੇ ਕਹੀ ਹੈ, ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਸੀ ਅਸੀਂ ਗੱਡੀ ਸੇਲ ਕਰ ਦਾਂਗੇ। ਬਾਹਠ ਅੱਠ ਸੌ ਤੇਤੀ ਤੇ ਪੱਚੀ ਅੱਠ ਸੌ ਪਚਾਨਵੇਂ ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਆਪ ਕਰ ਲਿਓ ਤੁਸੀਂ, ਕੋਈ ਵੀ ਕਰਨੀ ਹੋਵੇ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ ਤਾਂ ਜਰੂਰ ਵੀਡੀਓ ਨੂੰ ਲਾਈਕ ਕਰਕੇ ਜਾਇਓ। ਇੱਕ ਵਾਰੀ ਚੈੱਕ ਕਰ ਲਓ, ਜਿਹਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।